ਸਤਿ ਸ਼੍ਰੀ ਅਕਾਲ ਜੀ। ਮੌਸਮ ਦੀ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਅੱਜ ਰਾਤ ਦਾ ਪੰਜਾਬ ਦਾ ਮੌਸਮ ਕਿਵੇਂ ਦਾ ਦੇਖਣ ਨੂੰ ਮਿਲੇਗਾ? ਦਿਨ ਵੇਲੇ ਮੌਸਮ ਵਿਭਾਗ ਵੱਲੋਂ ਮੀਂਹ ਦਾ ਅਲਰਟ ਦੱਸਿਆ ਗਿਆ ਸੀ। ਬੱਦਲਵਾਈ ਵੀ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਪਹੁੰਚੀ। ਸਵੇਰ ਸਮੇਂ ਲਗਭਗ ਦੁਆਬੇ ਦੇ ਕੁਝ ਇਲਾਕਿਆਂ ਦੇ ਵਿੱਚ ਆਪਾਂ ਨੂੰ ਥੋੜ੍ਹੀ ਬਹੁਤੀ ਹਲਕੀ ਬੱਦਲਵਾਈ ਦੇਖਣ ਨੂੰ ਮਿਲੀ। ਉਸ ਤੋਂ ਬਾਅਦ ਤੇਜ਼ ਹਵਾ, ਤਕਰੀਬਨ ਘੱਟ ਦਬਾਅ ਵਾਲਾ ਖੇਤਰ ਆਪਾਂ ਨੂੰ ਦੇਖਣ ਨੂੰ ਮਿਲਿਆ। ਜਿਸ ਤਰੀਕੇ ਨਾਲ ਬੰਗਾਲ ਦੀ ਖਾੜੀ ਤੋਂ ਸਿਸਟਮ ਚੱਲਦੇ ਹੋਏ ਦਿਖਾਈ ਦੇ ਰਹੇ ਸਨ, ਅੱਗੇ ਜਾਂਦੇ ਹੋਏ ਦਿਖਾਈ ਦੇ ਰਹੇ ਸਨ। ਪਹਾੜੀ ਖੇਤਰਾਂ ਦੇ ਵਿੱਚ ਤਕਰੀਬਨ ਆਪਾਂ ਨੂੰ ਹਲਕੇ ਦਰਮਿਆਨੇ ਸਿਸਟਮ, ਪੱਛਮੀ ਸਿਸਟਮ ਦੇਖਣ ਨੂੰ ਮਿਲੇ, ਪਰ ਮੀਂਹ ਦੀ ਸੰਭਾਵਨਾ ਆਪਾਂ ਨੂੰ ਨਾ ਮਾਤਰ ਦੇਖਣ ਨੂੰ ਮਿਲੀ, ਕਿਉਂਕਿ ਇਹ ਸਿਸਟਮ ਉਸ ਤੋਂ ਬਾਅਦ ਕਮਜ਼ੋਰ ਪੈਂਦੇ ਹੋਏ ਦਿਖਾਈ ਦੇ ਰਹੇ ਸਨ। ਇਹ ਸਿਸਟਮ ਹੁਣ ਤਕਰੀਬਨ ਹਿਮਾਚਲ ਤੋਂ ਅੱਗੇ ਲੰਘ ਚੁੱਕੇ ਹਨ। ਬਾਕੀ ਰੂਪਨਗਰ ਦੇ ਬਹੁਤੇ ਇਲਾਕਿਆਂ ਵਿੱਚ, ਕੁਝ ਇਲਾਕਿਆਂ ਵਿੱਚ ਕਿਣਮਿਣ ਕਣੀ ਆਪਾਂ ਨੂੰ ਦੇਖਣ ਨੂੰ ਮਿਲੀ। ਬੱਦਲਵਾਈ ਵਾਲਾ ਮਾਹੌਲ ਸਵੇਰ ਦੇ ਵੇਲੇ ਦੇਖਣ ਨੂੰ ਮਿਲਿਆ। ਬੰਗਾਲ ਦੀ ਖਾੜੀ 'ਚੋਂ ਤਕਰੀਬਨ ਜਿਹੜੀ ਹਵਾ ਚੱਲੀ ਸੀ, ਤਕਰੀਬਨ ਮੀਂਹ ਦਾ ਚਾਂਸ ਆਪਾਂ ਨੂੰ ਉਸਦੇ ਘੱਟ ਦੇਖਣ ਨੂੰ ਮਿਲਿਆ। ਬਾਕੀ ਗੱਲ ਕਰੀਏ ਤਕਰੀਬਨ ਟੈਂਪਰੇਚਰ ਦੀ, ਚੁਤਾਲੀ ਪੁਆਇੰਟ ਚਾਰ ਡਿਗਰੀ ਆਪਾਂ ਨੂੰ ਟੈਂਪਰੇਚਰ ਬਠਿੰਡੇ ਦੇ ਵਿੱਚ ਸਭ ਤੋਂ ਵੱਧ ਦਰਜ ਕੀਤਾ ਗਿਆ ਹੈ। ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਗਰਮ ਵਾਲਾ ਮਾਹੌਲ ਜ਼ਿਆਦਾਤਰ ਦੇਖਣ ਨੂੰ ਮਿਲ ਰਿਹਾ ਹੈ। ਪੂਰਬ ਦੀ ਹਵਾ ਲਗਾਤਾਰ ਚੱਲਦੀ ਹੋਣ ਕਾਰਨ ਮੁੜਕੇ ਵਾਲੀ ਗਰਮੀ ਦਾ ਮਾਹੌਲ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲਿਆ, ਜਿਸ ਕਾਰਨ ਆਪਾਂ ਨੂੰ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਗਰਮੀ ਵਾਲਾ ਮਾਹੌਲ ਦੇਖਣ ਨੂੰ ਮਿਲਿਆ। ਮੀਂਹ ਦੀ ਮਾਤਰਾ ਤਕਰੀਬਨ ਨਾ ਮਾਤਰ ਦੇਖਣ ਨੂੰ ਮਿਲੀ। ਤੁਸੀਂ ਕਮੈਂਟ ਕਰਕੇ ਦੱਸਣਾ ਤੁਹਾਡੇ ਇਲਾਕੇ ਜ਼ਿਲ੍ਹੇ ਦਾ ਮੌਸਮ ਕਿਸ ਤਰ੍ਹਾਂ ਦੇ ਹਾਲਾਤ ਦੇਖਣ ਨੂੰ ਮਿਲ ਰਿਹਾ। ਜੇਕਰ ਚੈਨਲ 'ਤੇ ਪਹਿਲੀ ਵਾਰ ਆਏ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤਕਰੀਬਨ ਅੱਜ ਰਾਤ ਦੀ ਤਾਪਮਾਨ ਦੀ ਗੱਲ ਕਰੀਏ, ਅਠਾਈ ਡਿਗਰੀ ਤੱਕ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਤਾਪਮਾਨ ਦੇਖਣ ਨੂੰ ਮਿਲੇਗਾ, ਗਰਮੀ ਵਾਲਾ ਮਾਹੌਲ ਦੇਖਣ ਨੂੰ ਮਿਲੇਗਾ। ਤਕਰੀਬਨ ਆਪਾਂ ਕਹਿ ਸਕਦੇ ਹਾਂ ਕਿ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਮੌਸਮ ਸਾਫ਼ ਹੀ ਦਿਖਾਈ ਦੇਗਾ। ਮੀਂਹ ਦੀ ਸੰਭਾਵਨਾ ਬਿਲਕੁਲ ਘੱਟ ਹੈ ਅਤੇ ਬਾਕੀ ਹਲਕਾ ਸਿਸਟਮ ਆਪਾਂ ਨੂੰ ਪਹਾੜੀ ਇਲਾਕਿਆਂ ਦੇ ਵਿੱਚ, ਆਪਾਂ ਨੂੰ ਪਠਾਨਕੋਟ ਦੇ ਉੱਪਰਲੇ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਇਹ ਜੇ ਇਹ ਜੇ ਸਿਸਟਮ ਅੱਗੇ ਵੱਧਦਾ ਹੈ ਤਾਂ ਕੁਝ ਇਲਾਕਿਆਂ ਦੇ ਵਿੱਚ ਕਾਰਵਾਈਆਂ ਕਰ ਸਕਦਾ ਹੈ, ਪਰ ਇਸ ਦੀ ਚਾਂਸ ਆਪਾਂ ਨੂੰ ਪੰਜ ਤੋਂ ਦਸ ਪਰਸੈਂਟ ਹਨ। ਓਵਰਆਲ ਜੇਕਰ ਗੱਲ ਕਰੀਏ ਤਾਂ ਕੋਈ ਜ਼ਿਆਦਾ ਉਮੀਦ ਆਪਾਂ ਨੂੰ ਪੰਜਾਬ ਦੇ ਵਿੱਚ ਅੱਜ ਰਾਤ ਨਹੀਂ ਦੇਖਣ ਨੂੰ ਮਿਲੇਗੀ। ਜੇਕਰ ਕੋਈ ਵੀ ਅਪਡੇਟ, ਕੋਈ ਵੀ ਸਿਸਟਮ ਬਣਦਾ ਹੈ ਤਾਂ ਤੁਹਾਡੇ ਨਾਲ ਜਾਣਕਾਰੀ ਜਲਦ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ ਜੀ।